ਹਾਂਜੀ ਦੋਸਤੋ, ਬਾਈ ਨੇ ਕਮਾਲ ਹੀ ਕਰਤੀ। ਆਲੇ ਦੁਆਲੇ ਪਹਿਲਾਂ ਫੈਵੀਕੋਲ ਨਾਲ ਪੱਚਰਾਂ ਜੋੜ ਕੇ ਇੱਕ ਅਜਿਹੀ ਚੀਜ਼ ਬਣਾਤੀ ਜਿਹੜੀ ਆਪਾਂ ਆਮ ਘਰਾਂ ਵਿੱਚ ਵਰਤਦੇ ਹਾਂ। ਇੰਨੀ ਸੋਹਣੀ ਬਣਾਈ ਹੈਗੀ ਵੀ ਬਾਈ ਦੀ ਕਾਰਾਗਰੀ ਦੇਖ ਕੇ ਤੁਸੀਂ ਵੀ ਇੱਕ ਵਾਰੀ ਕਹੋਗੇ ਯਾਰ ਸਿਰਾ ਗਾ, ਸਿਰਾ ਕੰਮ ਬਣਾਤਾ। ਸਭ ਤੋਂ ਪਹਿਲਾਂ ਤੁਸੀਂ ਐਂ ਦੇਖੋ, ਤੁਸੀਂ ਆਹ ਪੱਚਰਾਂ ਜੋੜ ਕੇ ਗੇਮ ਤਰ੍ਹਾਂ, ਜਿਵੇਂ ਇੱਕ ਗੇਮ ਹੁੰਦੀ ਹੈਗੀ ਨਾ, ਅਲੱਗ-ਅਲੱਗ ਦੋ ਪਾਰਟ ਦਿਖੀ ਜਾਂਦੇ ਨੇ। ਹੁਣ ਇਹਦੇ ਤੇ ਮਸ਼ੀਨ 'ਤੇ ਜੜਨ ਵਾਲਾ, ਇੱਕ ਪ੍ਰੈਸ 'ਤੇ ਜੜਨ ਵਾਲਾ ਇਹਨੇ ਫਰਮਾ ਲਾ ਲਿਆ। ਦੇਖੋ ਹੁਣ ਇਹਦੀ ਤਰਾਸੂ, ਇਹਨੂੰ ਮਸ਼ੀਨ 'ਤੇ ਫਰਮੇ 'ਤੇ ਚੜ੍ਹ ਕੇ ਤਰਾਸੂ, ਤਰਾਸ ਕੇ ਦੇਖੋ ਅੱਗੋਂ ਹਾਂ ਕੀ ਬਣਦਾ। ਇਹਨੂੰ ਤਰਾਸ ਕੇ ਇਹਦੇ ਵਿੱਚੋਂ ਇੱਕ ਗੋਲ ਤਰ੍ਹਾਂ ਦੀ ਗੋਲਾਈ ਦੇ ਗੋਲਾਈ ਦੇ ਕੇ ਇਹਨਾਂ ਦੇ ਵਿੱਚੋਂ ਖਾਲੀ ਕਰ ਲੂ ਉਹਨੂੰ, ਜਿੱਦਾਂ ਕੋਈ ਆਪਣਾ ਭਾਂਡਾ ਹੁੰਦਾ ਇੱਦਾਂ ਦਾ ਖਾਲੀ ਕਰਕੇ ਜਮਾਂ ਗੋਲਾਈ ਵਿੱਚੋਂ ਗੋਲ ਗੋਲ ਇਹਦੇ ਐਨ ਘੈਂਟ ਬਣਾ ਦੇਣੀ। ਗੱਲ ਦੇਖਿਓ ਤੁਸੀਂ, ਦੇਖੀ ਚੱਲੋ ਬਾਈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਿਰਾ ਕੰਮ ਕਰ ਰਿਹਾ ਬਾਈ। ਇਹਨੂੰ ਵਿੱਚੋਂ ਜਮਾਂ ਐਂ ਬਣਾ ਦੂਗਾ। ਇਹ ਪ੍ਰੈਸ ਤੇ ਇਹਨੂੰ ਐਂ ਸਾਫ਼ ਕਰ ਰਿਹਾ ਜਮਾਂ ਐਂ। ਬਾਈ ਦੀ ਕਮਾਲ ਆ ਕਰਾ, ਜਿਹੜੇ ਹਿਸਾਬ ਨਾਲ ਬਾਈ ਨੇ ਬਣਾਈ ਆ ਨਾ ਚੀਜ਼, ਤੁਸੀਂ ਕਹੋਗੇ ਇੱਕ ਵਾਰੀ ਯਾਰ ਤੁਹਾਡੇ ਮੂੰਹ ਚੋਂ ਵਾਹ ਨਿਕਲੂਗੀ, ਮੈਂ ਨਿਕਲਣੀ ਨਿਕਲਣੀ। ਦੇਖੀ ਚਲੋ ਬਾਈ, ਤੁਸੀਂ ਸੋਚ ਰਹੇ ਹੋਗੇ ਇਹ ਵੀ ਗੋਲ ਬਣੂ, ਦੇਖਦੇ ਹੋ ਵੀ ਕੀ ਬਣੂਗਾ। ਇਹ ਗੋਲ ਨਹੀਂ ਬਣਦਾ, ਇਹ ਇੰਨੀ ਸੋਹਣੀ ਚੀਜ਼ ਬਣਨੀ ਹੈ, ਚਮਕੂ ਇੰਨਾ ਜਿੰਨਾ ਵੀ ਕਹੇ ਤੁਸੀਂ ਐਂ ਚਮਕਣ ਲਾ ਦੂ ਪੂਰਾ, ਜਿਵੇਂ ਆਪਣਾ ਸ਼ੀਸ਼ਾ ਹੁੰਦਾ ਨਾ, ਸ਼ੀਸ਼ੇ ਵਾਂਗੂ ਚਮਕਣ ਲਾ ਦੂ ਬਾਈ। ਇਹਦੇ 'ਤੇ ਕਲੀਅਰ ਮਾਰੂਗਾ, ਕਲੀਅਰ ਹੁੰਦਾ ਇੱਕ ਲੱਕੜ ਦਾ, ਦੇਖੋ ਇਹਦੇ 'ਤੇ ਕਲੀਅਰ ਵੱਜ ਗਿਆ ਨਾ, ਇੰਨਾ ਸੋਹਣੀ ਚੀਜ਼ ਬਣਾ ਦੇਣੀ ਹੈ ਜਿੰਨੀ ਵੀ ਕਹਦੇ ਨੇ। ਦੇਖੋ ਕੈਮੀਕਲ ਲਾ ਤਾ ਇਹਦੇ ਉੱਤੇ, ਇਹਨੂੰ ਮਤਲਬ ਕਿ ਕਲੀਅਰ ਕਹਿੰਦੇ ਨੇ ਤਾਂ ਵੈਸੇ ਤਾਂ ਕਲੀਅਰ ਮਾਰਤਾ ਵੀ, ਕਲੀਅਰ ਕੈਮੀਕਲ ਮਾਰ ਕੇ ਕਲੀਅਰ ਬਣਾਤਾ ਉਹਨੂੰ। ਇਹਦੇ ਕਲੀਅਰ ਮਾਰਤਾ ਦੇਖੋ ਬਈ, ਕਲੀਅਰ ਮਾਰ ਕੇ ਚਮਕ ਲਿਆ ਦੂ ਦੀ। ਤੁਸੀਂ ਐਂ ਸੋਚ ਕੇ ਦੇਖਣਾ, ਫੈਵੀਕੋਲ ਜੋੜ ਕੇ, ਫੈਵੀਕੋਲ ਨਾਲ ਜੋੜ ਕੇ ਨਾ ਫੱਟੀਆਂ ਪੱਚਰਾਂ ਫਿਰ ਬਣਾਇਆ। ਹੁਣ ਇਹ ਬਈ ਦੂਜਾ ਪਾਸਾ ਬਣਾ ਰਿਹਾ ਗਾ, ਬਣਾਊਗਾ ਤੇ ਮਤਲਬ ਕਿ ਰੋਟੀਆਂ ਧਰਨ ਵਾਸਤੇ ਪਲੇਟ ਬਣਾਊਗਾ। ਇਹ ਇੰਨੀ ਸੋਹਣੀ ਚੌਰਸ ਪਲੇਟ ਬਣਾਊਗਾ, ਮਤਲਬ ਕਿ ਇਹ ਪਾਕਿਸਤਾਨੀ ਜਿਹੜੇ ਆਪਣੇ ਭਰਾ ਹੁੰਦੇ ਨੇ ਉਹ ਵਰਤਦੇ ਨੇ ਇਹ ਚੀਜ਼ ਨੂੰ। ਬਾਈ ਦੀ ਮਿਹਨਤ ਹੈ ਯਾਰ, ਮਿਹਨਤ ਨਾਲ ਸਭ ਕੁਝ ਬਣਦਾ। ਜਿਹੜਾ ਬੰਦਾ ਮਿਹਨਤ ਕਰਦਾ ਉਹਦੀ ਮਿਹਨਤ ਰੰਗ ਲਿਆਉਂਦੀ ਹੈ।
ਦੇਖੀ ਚਲੋ ਤੁਸੀਂ। ਹੁਣ ਇਹ ਕਲੀਅਰ ਮਾਰਦਾ ਕਰੇ ਅੱਗੇ ਹਾਂ, ਤੁਸੀਂ ਬਾਅਦ ਚ ਦੇਖਿਓ ਕੀ ਬਣਨਾ ਇਹਦਾ। ਆਹਾ ਹਾ ਹਾ ਬਾਈ, ਕਿਆ ਬਾਤਾਂ ਨੇ ਤੇਰੀਆਂ। ਜੇ ਬੰਦਾ ਸਮਝਣ ਵਾਲਾ ਹੋਊ ਤਾਂ ਸਮਝੂ, ਨਹੀਂ ਫਿਰ ਬਾਈ ਕੁਛ ਮਰਜ਼ੀ ਕਹੀ ਚਲੋ। ਜਿਹਨੂੰ ਸਮਝ ਨਹੀਂ ਆਉਂਦੀ ਉਹਨੂੰ ਤਾਂ ਫਿਰ ਕਿੰਨੀ ਕੁਛ ਕਹੀ ਚਲੋ, ਹੈ ਨਾ ਬਾਈ? ਐਨ ਘੈਂਟ ਗੱਲਬਾਤ ਆ, ਕਾਹਨੂੰ ਕਹਿਣਾ ਬਾਈ। ਪੱਚਰਾਂ ਨਾਲ ਜੋੜ ਕੇ ਦੇਖੋ ਬਣਾਇਆ ਇਹ, ਇੱਕ ਤਰ੍ਹਾਂ ਦੀ ਪਲੇਟ ਬਣਾਈ ਹੈ ਜਿਹਦੇ ਵਿੱਚ ਆਪਾਂ ਪ੍ਰਸਾਦੇ ਜਾਂ ਕੁਛ ਵੀ ਰੱਖ ਸਕਦੇ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ ਚੈਨਲ।